ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਘਰ ਪਾਣੀ ਦੇ ਵਿੱਚ ਘਿਰੇ ਹੋਏ ਨੇ।
ਪਹਿਲਾਂ ਤੇ ਸਾਨੂੰ ਤੇਈ ਵਾਲੇ ਹਾੜ ਨਹੀਂ, ਉਹਦੇ ਸੁਰਤ ਨਹੀਂ ਆਉਣ ਦਿੱਤੀ।
ਹੂੰ
ਹੁਣ ਆ ਗਿਆ ਸਾਡੇ ਫੇਰ ਆਣ ਕੇ ਜੋ ਪੱਚੀ ਵਾਲਾ, ਇਹਦੇ ਵਿੱਚ ਆਣ ਕੇ ਸਾਡੇ ਜੋ ਵੀ ਆ ਬਹੁਤ ਜ਼ਿਆਦਾ ਮੰਦਾ, ਘਰਾਂ ਵਿੱਚ ਪਾਣੀ ਵੜਿਆ, ਡੰਗਰ ਜਿਹੜੇ ਥੜੇ ਉੱਤੇ ਬੱਧੇ ਹੋਏ ਆ।
ਹਾਂ
ਸਰਕਾਰ ਦਾ ਨੁਮਾਇੰਦਾ ਕੋਈ ਅਜੇ ਤੱਕ ਉੱਥੇ ਵੀ ਪਹੁੰਚ ਨਹੀਂ ਕਰ ਰਿਹਾ।
ਹਾਂ
ਇਹਨਾਂ ਲੋਕਾਂ ਨੂੰ ਜੋ ਫਸਲਾਂ ਦੇ ਨੁਕਸਾਨ ਹੋਏ, ਮੁਆਵਜ਼ੇ ਮਿਲਣੇ ਚਾਹੀਦੇ ਆ।
ਤੇ ਬਹੁਤ ਮੁਸ਼ਕਲ ਹੁੰਦਾ, ਚਾਰ ਕਿਲੋਮੀਟਰ ਤੋਂ ਪਹਿਲਾਂ ਫੇਰ ਬੰਨ ਨੂੰ ਢਾਹ ਲੱਗ ਚੁੱਕੀ ਉੱਥੇ ਰਾਮਪੁਰ ਖੁਰਦ ਦੇ ਵਿੱਚ, ਉੱਥੋਂ ਆ ਰਹੇ ਚਾਰ ਕਿਲੋਮੀਟਰ ਇਹ ਤੋਂ ਦੂਰ ਆ।
ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਘਰ ਪਾਣੀ ਦੇ ਵਿੱਚ ਘਿਰੇ ਹੋਏ ਨੇ। ਸਵੇਰ ਸਵੇਰ ਦਾ ਟਾਈਮ ਹੈ। ਆਓ ਆਪਾਂ ਗੱਲਬਾਤ ਵੀ ਕਰਦੇ ਹਾਂ ਕਿ ਮੁਸ਼ਕਲਾਂ ਜਿਹੜੀਆਂ ਅੱਜ ਗਿਆਰਾਂ ਤਰੀਕ ਦਾ ਬੰਨ ਟੁੱਟਾ ਹੋਇਆ, ਉਹ ਤਕਰੀਬਨ ਅੱਜ ਇੱਕ ਹਫ਼ਤੇ ਤੋਂ ਦੇ ਕਰੀਬ ਹੋ ਗਿਆ ਵਾ, ਕਿ ਕੀ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਹਜੇ ਵੀ ਆ ਰਹੀਆਂ ਨੇ ਜਾਂ ਕਿਹੜੀਆਂ ਕਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ ਲੋਕਾਂ ਵੱਲੋਂ, ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ। ਸਾਰੀਆਂ ਹੀ ਗੱਲਾਂ ਬਾਤਾਂ ਵੀ ਆਪਾਂ ਕਰਾਂਗੇ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆਸੇ-ਪਾਸੇ ਜ਼ਰੂਰ ਦਿਖਾ ਦੇਣ ਕਿ ਪਾਣੀ ਹੀ ਪਾਣੀ ਜਿਹੜਾ ਵਾ ਉਹ ਨਜ਼ਰ ਆ ਰਿਹਾ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਆਸੇ-ਪਾਸੇ ਜਿਹੜਾ ਵਾ ਉਹ ਪਾਣੀ ਜਿਹੜਾ ਵਾ ਚੜ੍ਹ ਰਿਹਾ ਵਾ, ਲਗਾਤਾਰ ਪਾਣੀ ਚੜ੍ਹ ਰਿਹਾ ਵਾ ਔਰ ਲੋਕ ਆਪਣੇ ਪਸ਼ੂਆਂ ਦਾ ਚਾਰਾ ਜਿਹੜਾ ਵਾ ਸਿਰ ਦੇ ਉੱਤੇ ਰੱਖ ਕੇ ਜਿਹੜੇ ਉਹ ਸਵੇਰੇ ਸਵੇਰੇ ਲੈ ਕੇ ਜਾ ਰਹੇ ਨੇ।
ਲੈ ਕੇ ਜਾ
ਆਓ ਬਾਕੀ ਆਪਾਂ ਗੱਲਬਾਤ ਕਰਦੇ। ਕੀ ਕਹਿਣਾ ਜੀ ਤੁਹਾਡਾ? ਲੋਕ ਜਿਹੜੇ ਆ ਉਹ ਹਾਂਜੀ
ਕਹਿਣਾ ਕੀ ਹੈ ਜੀ, ਲੋਕ ਬਹੁਤ ਪਰੇਸ਼ਾਨ ਆ ਜੀ ਇਸ ਵਿੱਚ।
ਹਾਂ
ਅਸੀਂ ਇਹ ਚਾਹੁੰਦੇ ਵੀ ਜਿੱਦਾਂ ਬਾਬਾ ਚੀਚੀ ਵਾਲੇ ਸਾਹਿਬ ਬਹੁਤ ਉਹਨਾਂ ਦੀ ਬਹੁਤ ਮਦਦ ਕੀਤੀ, ਸਰਹਾਲੀ ਵਾਲੇ ਬਾਬੇ ਨੇ ਮਦਦ ਕੀਤੀ ਹੈ, ਜੋ ਸਾਰੇ ਬੰਨ੍ਹ ਆ ਤਕਰੀਬਨ ਸਾਰੇ ਸਹੀ ਤਰੀਕੇ ਨਾਲ ਉਹਦੀ ਰਿਪੇਅਰ ਕੀਤੀ ਜਾਵੇ। ਬਾਕੀ ਜਿਹੜੀ ਮੌਜੂਦਾ ਸਰਕਾਰ ਆ, ਕੋਈ ਸਾਡੀ ਮਦਦ ਨਹੀਂ ਪੂਰੀ ਕਰ ਰਹੀ ਇੱਥੇ।
ਹੂੰ
ਸਾਰੀਆਂ ਬੰਨਾਂ ਦੇ ਜਿਹੜੇ ਪੁਰਾਣੇ ਬੰਨ੍ਹ ਵੀ ਲੱਗੇ ਪਏ ਆ Punjab ਸਿੰਘ ਕੈਰੋਂ ਦੇ ਵੇਲੇ ਦੇ, ਉਹ ਵੀ ਬੰਨਾਂ ਦੀ ਰਿਪੇਅਰ ਹੋਣ ਵਾਲੀ ਆ, ਸਾਰੇ ਏਰੀਏ ਦੀ ਰਿਪੇਅਰ ਹੋਣੀ ਚਾਹੀਦੀ ਹੈ।
ਹੂੰ ਹੂੰ
ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਸ ਕੰਮ ਬਾਰੇ।
ਹੂੰ
ਬਾਕੀ ਕਾਰਨ ਇਹ ਆ ਵੀ ਇਹ ਕਹਿੰਦੇ ਸਾਡੇ ਕੋਲ ਪੈਸਾ ਬਹੁਤ ਪਿਆ ਬੰਨਾਂ ਰਿਪੇਅਰ ਵਾਸਤੇ, ਸਾਨੂੰ ਤਾਂ ਕੋਈ ਲੱਗਾ ਦਿਸ ਨਹੀਂ ਰਿਹਾ ਕਿੱਥੇ ਲੱਗ ਰਿਹਾ।
ਹੂੰ
ਬਾਕੀ ਤੁਸੀਂ ਸਾਰੇ ਹਾਲਾਤ ਦੇਖ ਲਿਓ ਕੀ ਹਾਲ ਹੈ ਲੋਕਾਂ ਦਾ ਬਣਿਆ।
ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਆ ਉਹ ਆਸਾਂ ਜ਼ਰੂਰ ਰੱਖਦੇ ਨੇ, ਆਪਣੀਆਂ ਹੀ ਸਰਕਾਰਾਂ ਤੇ ਆਸਾਂ ਰੱਖਣੀਆਂ ਹੁੰਦੀਆਂ, ਆਪਣੇ ਹੀ ਪ੍ਰਸ਼ਾਸਨ ਤੇ ਆਸਾਂ ਰੱਖਣੀਆਂ ਹੁੰਦੀਆਂ।
ਹਾਂਜੀ, ਰਸਤੇ ਆ।
ਹੋਰ ਕੀ ਕਹਿਣਾ ਜੀ?
ਹੋਰ ਚਾਹੁੰਦੇ ਜੀ, ਹੋਰ ਇਹ ਚਾਹੁੰਦੇ ਵੀ ਇਹਨਾਂ ਲੋਕਾਂ ਨੂੰ ਜੋ ਫਸਲਾਂ ਦੇ ਨੁਕਸਾਨ ਹੋਏ, ਮੁਆਵਜ਼ੇ ਮਿਲਣੇ ਚਾਹੀਦੇ ਆ। ਬਾਕੀ ਸਾਰੇ ਬੰਨ ਸਹੀ ਤਰੀਕੇ ਨਾਲ ਬਣ ਜਾਣ, ਬਾਕੀ ਮਿੱਟੀ ਰੇਤੋ ਔਰ ਸਾਰੀ ਫਰੀ ਹੋ ਜਾਵੇ। ਇਹ ਬਾਬਿਆਂ ਦੇ ਸਹਿਯੋਗ ਦੇ ਨਾਲ ਸਾਰੇ ਬੰਨ ਲੱਗ ਸਕਦੇ ਆ। ਸਤਲੁਜ ਦਰਿਆ ਦੇ ਵੀ ਬੰਨ ਬਾਬੇ ਨੇ ਆਪਣੇ ਬੰਨ ਬਣਾਏ ਆ। ਮਿੱਟੀ ਰੇਤੋ ਇੰਨੀ ਮਹਿੰਗੀ ਹੋ ਚੁੱਕੀ ਆ, ਆਮ ਬੰਦਾ, ਮਾੜਾ ਬੰਦਾ ਘਰੋਂ ਨਹੀਂ ਬਣਾ ਸਕਦਾ। ਇਹ ਵੱਡੇ ਸਮਗਲਰਾਂ ਦੇ ਸਭ ਕੁਛ ਹੱਥ ਸਾਰੀ ਚੀਜ਼ਾਂ ਆ ਚੁੱਕੀਆਂ ਵਾ, ਮਾੜੇ ਬੰਦੇ ਦੀ ਰੋਟੀ ਖਾਣੀ ਵੀ ਔਖੀ ਹੋ ਚੁੱਕੀ ਆ।
ਹੂੰ ਹੂੰ ਹੂੰ
ਜਦੋਂ ਕਿ ਜ਼ਿਮੀਂਦਾਰ ਦੀ ਸਾਰੀ ਫਸਲ ਮਰ ਜਾਂਦੀ ਆ, ਉਹਦੇ ਪੱਲੇ ਵੀ ਰਹਿੰਦਾ ਵੀ ਕੀ ਹੈਗਾ।
ਹੂੰ
ਬਸ ਇਹਨਾਂ ਕੁਝ ਜੀ
ਬਹੁਤ ਇਹ ਸਵੇਰੇ ਸਵੇਰੇ ਚਲੋ ਅਸੀਂ ਇੱਥੇ ਜਾਇਜ਼ਾ ਲੈਣ ਪਹੁੰਚੇ ਸੀ ਪੀਟੀਸੀ ਦੀ ਟੀਮ, ਤੇ ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ?
ਇਹਨਾਂ ਨੂੰ ਗੱਲ।
ਮੁਸ਼ਕਲਾਂ ਤਾਂ ਬਹੁਤ ਜ਼ਿਆਦਾ ਕਰਨਾ ਪੈਣ ਡਿਆ ਵਾ।
ਹੂੰ
ਹੁਣ ਪਹਿਲਾਂ ਤੇ ਸਾਨੂੰ ਤੇਈ ਵਾਲੇ ਹਾੜ ਨਹੀਂ, ਉਹਦੇ ਸੁਰਤ ਨਹੀਂ ਆਉਣ ਦਿੱਤੀ।
ਹੂੰ
ਹੁਣ ਆ ਗਿਆ ਸਾਡੇ ਫੇਰ ਆਣ ਕੇ ਜੋ ਪੱਚੀ ਵਾਲਾ, ਇਹਦੇ ਵਿੱਚ ਆਣ ਕੇ ਸਾਡੇ ਜੋ ਵੀ ਆ ਤੇ ਬਹੁਤ ਜ਼ਿਆਦਾ ਮੰਦਾ, ਘਰਾਂ ਵਿੱਚ ਪਾਣੀ ਵੜਿਆ, ਡੰਗਰ ਜਿਹੜੇ ਥੜੇ ਉੱਤੇ ਬੱਧੇ ਹੋਏ ਆ।
ਹਾਂ
ਸਰਕਾਰ ਦਾ ਨੁਮਾਇੰਦਾ ਕੋਈ ਅਜੇ ਤੱਕ ਉੱਥੇ ਪਹੁੰਚ ਨਹੀਂ ਕਰ ਰਿਹਾ, ਪਰ ਜੋ ਵੀ ਆ ਖਾਲਸਾ ਐਡ, ਬਾਬੇ ਸੁੱਖਾ ਸਿੰਘ ਸਰਹਾਲੀ ਵਾਲੇ ਕਾਰ ਸੇਵਾ ਕਰ ਰਹੇ ਆ, ਬਾਬੇ ਸੀਚੇ ਵਾਲੇ, ਇਹ ਸਾਡੇ ਪਹੁੰਚ ਕਰਦੇ ਆ ਘਰਾਂ ਤੇ।
ਹੂੰ ਹੂੰ
ਕੋਈ ਸਾਡੇ ਸਰਕਾਰ ਦਾ ਕੋਈ ਬੰਦਾ ਨਹੀਂ ਜਾਂਦਾ। ਥੜਿਆਂ ਦੇ ਉੱਤੇ ਪਾਣੀ ਚੜਿਆ, ਡੰਗਰ ਬੱਧੇ ਆ, ਨਾ ਕੋਈ ਛਾਂ ਹੈ ਆ, ਧੁੱਪੇ ਡੰਗਰ ਪੱਠੇ ਖਣ ਉੱਦਾਂ ਬੈਠੇ ਆ, ਨਾ ਅਜੇ ਤੱਕ ਸਰਕਾਰ ਵਿਚਾਰ ਬਰਸਾਤਾਂ ਨਾ।
ਹੂੰ ਬਰਸਾਤਾਂ ਵੀ ਸ਼ੁਰੂ ਹੋ ਗਈਆਂ ਕੱਲ੍ਹ ਦੀਆਂ।
ਹਾਂਜੀ, ਨਾ ਅਜੇ ਤੱਕ ਕੋਈ ਤਰਪਾਲ ਜੀ ਦਾ ਸਮਾਨ ਬਾਹਰ ਪਿਆ ਕੋਠੇ ਉੱਤੇ, ਨਾ ਕਿ ਅਜੇ ਤੱਕ ਤਰਪਾਲ ਹੀ ਦਿੱਤੀ ਸਾਨੂੰ। ਤੇ ਬਹੁਤ ਮੁਸ਼ਕਲ ਹੁੰਦਾ, ਚਾਰ ਕਿਲੋਮੀਟਰ ਤੋਂ ਪੈਂਦਾ, ਫਿਰ ਬੰਨ੍ਹ ਨੂੰ ਢਾਹ ਲੱਗ ਚੁੱਕੀ ਉੱਥੇ ਰਾਮਪੁਰ ਗੁਰ ਦੇ ਵਿੱਚ। ਉੱਥੋਂ ਆ ਰਹੇ ਚਾਰ ਕਿਲੋਮੀਟਰ ਇਹ ਤੋਂ ਦੂਰ ਆ। ਫਿਰ
ਤੁਸੀਂ ਦਰਦ ਸੁਣ ਰਹੇ ਹੋ, ਉਹਨਾਂ ਦੀਆਂ ਅੱਖਾਂ ਦੇ ਵਿੱਚ ਦੇਖੋ ਕਿ ਹਾਂ ਵੀ ਕਿੰਨਾ ਦਰਦ ਵਾ ਉਹਨਾਂ ਦੇ ਵਿੱਚ, ਕਿ ਹਾਂ ਵੀ ਚਾਰ ਕਿਲੋਮੀਟਰ ਜਿਹੜਾ ਬੇੜੀ ਦੇ ਵਿੱਚ ਤੈਅ ਕਰਨਾ, ਔਰ ਇਹ ਕਿੰਨੇ ਦੁਖੀ ਹੈ ਜਿਨ੍ਹਾਂ ਦੀਆਂ ਫਸਲਾਂ ਜਿਹੜੀਆਂ ਉਹ ਖਤਮ ਹੋ ਗਈਆਂ ਵਾ, ਜਿਨ੍ਹਾਂ ਦੇ ਡੰਗਰ ਭੁੱਖੇ ਬੈਠੇ ਨੇ ਔਰ ਛੱਤ ਦੇ ਉੱਤੇ ਸਮਾਨ ਭਿੱਜ ਰਿਹਾ ਵਾ, ਜਿਹਨੇ ਕਹਿ ਰਹੇ ਕਿ ਹਾਂ ਵੀ ਕੱਲ੍ਹ ਦੀ ਬਾਰਿਸ਼ ਵੀ ਸ਼ੁਰੂ ਹੋ ਗਈ ਆ, ਤਰਪਾਲਾਂ ਦੀ ਜ਼ਰੂਰਤ ਪੈ ਰਹੀ ਜੀ।
ਤਰਪਾਲਾਂ ਦੀ ਪੈ ਰਹੀ ਆ, ਡੰਗਰ ਸਭ ਧੁੱਪੇ ਜਿਹੜੇ ਡੰਗਰ ਖੜੇ ਆ, ਉਹਨਾਂ ਨੂੰ ਛਾਵਾਂ ਵਾਸਤੇ ਚਾਹੀਦੀਆਂ ਤਰਪਾਲਾਂ, ਸਮਾਨ ਉੱਤੇ ਪਾਉਣ ਲਈ ਚਾਹੀਦੀਆਂ। ਹੁਣ ਜਿਹੜਾ ਬੰਨ੍ਹ ਟੁੱਟ ਰਿਹਾ, ਰਾਤ ਦਿਨ ਇੱਥੇ ਝਾਕ ਰੱਖਦੇ ਬੰਨ੍ਹਦੇ ਰਹੇ ਆ, ਉੱਥੇ ਅਜੇ ਤੱਕ ਕੋਈ ਸਰਕਾਰ ਦਾ ਬੰਦਾ ਨਹੀਂ ਕੋਈ ਵੀ ਗਿਆ ਜੀ। ਸੀਚਿਆਂ ਵਾਲੇ ਬਾਬਾ ਗਏ ਅੱਜ, ਬਾਬਾ ਸੁੱਖਾ ਸੋਹਣੇ ਜਾ ਰਹੇ ਆ, ਖਾਲਸਾ ਏਡ ਵਾਲੇ ਸਾਡੇ ਕੋਲ ਜਾਂਦੇ, ਸਹਾਇਤਾ ਪਹੁੰਚਾਉਂਦੇ ਆ। ਜਿਹੜੇ ਘਰ ਉੱਥੋਂ ਸਮਾਨ ਖਾਲੀ ਕਰ ਰਹੇ ਆ, ਅੱਗੇ ਪ- ਪੰਜ ਸੱਤ ਘਰ ਜਿਹੜਾ ਨੂੰ ਖਤਰਾ ਹੋ ਗਿਆ, ਉਹ ਰੁੜ ਸਕਦੇ ਆ ਜੀ। ਇਸ ਟਾਈਮ ਤੇ ਜਾ ਕੇ ਦੇਖ ਲਓ, ਇਸ ਰਾਤ ਦੇ ਉੱਤੇ ਜਾਗ ਜਾਗ ਰਾਤ ਕੱਟੀ ਆ ਜੀ।
ਪਾਣੀ ਲਗਾਤਾਰ ਚੜ੍ਹ ਰਿਹਾ ਜੀ।
ਪਾਣੀ ਵੱਧ ਰਿਹਾ ਰਾਤ ਦਾ ਤੇ ਦਰਿਆ ਨੇ ਬੰਨ੍ਹ ਨੂੰ ਢਾਹ ਲਾ ਚੁੱਕੀ, ਜਿਹੜਾ ਆਰਜੀ ਬੰਨ੍ਹ ਨੂੰ ਬਹੁਤ ਜ਼ਿਆਦਾ ਢਾਹ ਲੱਗ ਗਈ, ਉਹ ਅਗਲੇ ਬੰਨੇ ਕਿਨਾਰੇ ਤੇ ਆ ਚੁੱਕਾ ਜੀ। ਹੁਣ ਇਹ ਰੁਕਦੇ ਹਾਂ ਜੀ।
ਠੀਕ ਹੈ, ਠੀਕ ਆ। ਤੁਸੀਂ ਸੁਣ ਸਕਦੇ ਹੋ ਜਿਹੜੀਆਂ ਪ੍ਰੋਬਲਮਾਂ ਜਿਹੜੀਆਂ ਚੱਲ ਰਹੀਆਂ ਨੇ ਲਗਾਤਾਰ, ਉਹ ਵੀ ਆਪਣੇ ਨਾਲ ਗੱਲਾਂ ਬਾਤਾਂ ਕਰਾਂਗੇ। ਪਾਣੀ ਜ਼ਰੂਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀਆਂ ਤਸਵੀਰਾਂ ਨੇ। ਆਓ ਆਪਾਂ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ,
ਮਹਾਰਾਜ ਜੀ ਵਾਹਿ ਖਾਲਸਾ ਵੀ ਫਤਿਹ ਜੀ।
ਕੀ ਕਹਿਣਾ ਜੀ ਤੁਹਾਡਾ, ਕਿੱਧਰੋਂ ਆ ਰਹੇ ਜੀ?
ਅਸੀਂ ਤਾਂ ਜੀ ਇੱਥੇ ਜਿੱਦਣ ਦਾ ਬੰਨ ਟੁੱਟਾ, ਪਿੰਡ ਬਾਊਪੁਰ, ਸਾਂਗਰਾ, ਭੈਣੀ, ਕਦੀਮ, ਜਿੰਨੇ ਵੀ ਆਦਿ ਪਿੰਡ ਸੋਲਾਂ ਸਤਾਰਾਂ ਪਿੰਡ ਆ, ਸੋਮਵਾਰ ਤੋਂ ਉਦਣ ਦੇ ਅਸੀਂ ਇੱਥੇ ਆਣ ਕੇ ਤੇ ਇਹਨਾਂ ਦੇ ਨਾਲ ਜਿਹੜੀਆਂ ਮਹਾਂਪੁਰਖਾਂ ਵੱਲੋਂ ਹੁਕਮ ਲਾਏ ਗਏ ਸਾਨੂੰ ਸਤਿਕਾਰਯੋਗ ਸ਼੍ਰੀ ਮਾਨ ਸੰਤ ਬਾਬਾ ਜੀ ਬਾਬਾ ਸੁੱਖਾ ਸਿੰਘ ਜੀ ਵੱਲੋਂ, ਉਹਨਾਂ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਇੱਥੇ ਸੇਵਾ ਨਿਭਾ ਰਹੇ ਆ ਲੰਗਰਾਂ ਦੀ, ਜਿਹੜੇ ਐਡਵਾਂਸ ਬੰਨ ਬਚੇ ਉਹਨਾਂ ਤੇ ਮਿੱਟੀ ਪਾਉਣ ਦੀ, ਸੰਗਤਾਂ ਲਿਆਣ ਕੇ ਬੋਰੇ ਭਰਨ ਦੀ, ਜਿੱਥੋਂ ਢਾਹ ਲਾਉਣ ਡਿਆ ਪਰਲੇ ਬੰਨੇ ਨੂੰ ਹੋਰਨਾਂ ਪਿੰਡਾਂ ਨੂੰ, ਉਹਨਾਂ ਦੇ ਨਾਲ ਵੀ ਸਾਥ ਦੇਣ ਡਏ ਆ। ਇੱਥੇ ਬੰਨ ਬੰਨਣ ਦੀ ਕੋਈ ਅੱਜ ਅਸੀਂ ਸਵੇਰੇ ਸਵੇਰੇ ਆਏ ਆ ਤੇ ਅੱਜ ਆਣ ਕੇ ਮੌਕਾ ਵੇਖ ਕੇ ਆਏ ਆ।
ਸਵੇਰੇ ਸਵੇਰੇ। ਹੂੰ
ਬਾਕੀ ਜਿਵੇਂ ਉੱਥੋਂ ਸਾਨੂੰ ਜਾਪਿਆ ਵੀ ਜੇ ਪਾਣੀ ਘੱਟ ਆ ਅਸੀਂ ਬੰਨਣ ਦੀ ਕੋਸ਼ਿਸ਼ ਵੀ ਕਰਨੀ ਆ।
ਹੂੰ
ਬਾਕੀ ਲੰਗਰਾਂ ਦੀ ਸੇਵਾ ਵੀ ਡਏ ਆ ਕਰਨ ਮਹਾਂਪੁਰਖਾਂ ਵੱਲੋਂ, ਇਹ ਨਾਲ ਸੰਗਤਾਂ ਨੂੰ ਖਲ ਵੀ ਦਿੱਤੀ ਆ ਲਿਆਣ ਕੇ।
ਇਹ ਕਿਹਨਾਂ ਵੱਲੋਂ ਆ?
ਇਹ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ ਜੀ।
ਹੂੰ, ਠੀਕ ਆ। ਤੁਸੀਂ ਦੇਖ ਸਕਦੇ ਹੋ ਕਿ ਹਾਂ ਵੀ ਜਿਹੜੇ ਪਾਣੀ ਦੇ ਵਿੱਚ ਨੇ ਉਹਨਾਂ ਨੂੰ ਖਲ ਜਿਹੜੀ ਆ ਉਹ ਦਿੱਤੀ ਜਾ ਰਹੀ ਆ ਔਰ ਲੋਕੀ ਲੈ ਕੇ ਜਾ ਰਹੇ, ਕਿਉਂਕਿ ਉਹਨਾਂ ਦੇ ਪਸ਼ੂ ਕਈਆਂ ਦਿਨਾਂ ਤੋਂ ਭੁੱਖੇ ਵੀ ਨੇ।
ਸਾਂਗਰੇ ਦੇ।
ਉਹਨਾਂ ਲਈ ਕੀ ਪ੍ਰਬੰਧ ਆ, ਕੀ ਨਹੀਂ, ਕਿਉਂਕਿ ਸਾਰਾ ਪਾਣੀ ਦੇ ਵਿੱਚ ਜਿਹੜਾ ਵਾ ਸਬਜ਼ੀ ਹੋ ਗਈ, ਚਾਹੇ ਕਣ ਝੋਨਾ ਹੋ ਗਿਆ, ਚਾਹੇ ਕਮਾਦ ਹੋ ਗਿਆ ਜਾਂ ਪੱਠੇ ਹੋ ਗਏ, ਸਭ ਕੁਝ ਹੜ੍ਹ ਨੇ ਤਬਾਹ ਕਰ ਦਿੱਤਾ। ਦੂਸਰੀ ਜਿਹੜਾ ਆਪਾਂ ਕੱਲ੍ਹ ਤੋਂ ਬਰਸਾਤਾਂ ਵੀ ਜਿਹੜੀਆਂ ਸ਼ੁਰੂ ਹੋ ਗਈਆਂ ਔਰ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਨੇ ਕਿ ਹਾਂ ਵੀ ਉਹ ਪ੍ਰਬੰਧ ਕੀਤੇ ਜਾਣ ਕਿ ਜਿਹੜੇ ਕਿ ਹਾਂ ਵੀ ਅਸੀਂ ਕੋਠਿਆਂ ਦੇ ਉੱਤੇ ਜੇਕਰ ਬੈਠੀਏ ਤੇ ਉਹ ਉਹਦੇ ਲਈ ਅਸੀਂ ਜਿਹੜਾ ਵਾ ਸਾਨੂੰ ਤਰਪਾਲਾਂ ਸਿਰ ਦੇ ਉੱਤੇ ਜ਼ਰੂਰ ਹੋਣ ਕਿ ਹਾਂ ਵੀ ਅਸੀਂ ਸਮਾਨ ਰੱਖਿਆ ਹੋਇਆ ਉਹ ਭਿੱਜੇ ਨਾ, ਅਸੀਂ ਸਾਡੇ ਉੱਤੇ ਜਿਹੜੀ ਛੱਤ ਜ਼ਰੂਰ ਹੋਣੀ ਚਾਹੀਦੀ ਹੈ। ਇਹ ਜ਼ਰੂਰ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਨੇ। kapurthala ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.